ਸਤਾਰਾਂ ਸੌ ਛਿਆਨਵੇਂ ਈਸਵੀ ਦੀਆਂ ਸਰਦੀਆਂ ਵਿੱਚ ਅਹਿਮਦ ਸ਼ਾਹ ਅਬਦਾਲੀ ਦੇ ਪੋਤਰੇ ਅਤੇ ਤੈਮੂਰ ਦੇ ਪੁੱਤਰ ਅਫਗਾਨੀ ਸ਼ਾਸਕ ਸ਼ਾਹ ਜ਼ਮਾਨ ਨੇ ਹਿੰਦੁਸਤਾਨ ਨੂੰ ਫਤਿਹ ਕਰਨ ਲਈ ਆਪਣੀਆਂ ਫੌਜਾਂ ਸਣੇ ਦਿੱਲੀ ਵੱਲ ਨੂੰ ਚਾਲੇ ਪਾ ਲਏ। ਸਿੰਧ ਦਰਿਆ ਪਾਰ ਕਰਕੇ ਉਹ ਤੇਜ਼ੀ ਨਾਲ ਦਿੱਲੀ ਵੱਲ ਨੂੰ ਵਧਣ ਲੱਗਿਆ। ਇਸ ਵੇਲੇ ਤੱਕ ਸ਼ਾਹ ਜ਼ਮਾਨ ਨੂੰ ਖਬਰ ਤੱਕ ਨਹੀਂ ਸੀ ਕਿ ਇੱਕ ਸੋਲਾਂ ਸਾਲਾਂ ਦਾ ਪੰਜਾਬੀ ਗੱਭਰੂ ਉਸ ਦੇ ਰਾਹ ਵਿੱਚ ਦੀਵਾਰ ਬਣ ਕੇ ਖੜ੍ਹਾ ਹੋ ਜਾਵੇਗਾ। ਇਹ ਪੰਜਾਬੀ ਨੌਜਵਾਨ ਕੋਈ ਹੋਰ ਨਹੀਂ ਸੀ, ਬਲਕਿ ਬਾਅਦ ਵਿੱਚ ਸ਼ੇਰੇ ਪੰਜਾਬ ਬਣ ਕੇ ਦੁਨੀਆ ਦੇ ਨਕਸ਼ੇ ਤੇ ਉੱਭਰਿਆ ਖਾਲਸਾ ਰਾਜ ਦਾ ਮਹਾਰਾਜਾ ਰਣਜੀਤ ਸਿੰਘ ਸੀ। ਅੱਜ ਦੇ ਇਸ ਵੀਡੀਓ ਵਿੱਚ ਤੁਹਾਨੂੰ ਅਫਗਾਨੀ ਸ਼ਾਸਕ ਸ਼ਾਹ ਜ਼ਮਾਨ ਅਤੇ ਨੌਜਵਾਨ ਰਣਜੀਤ ਸਿੰਘ ਦਰਮਿਆਨ ਹੋਈ ਪਹਿਲੀ ਜੰਗ ਬਾਰੇ ਵਿਸਥਾਰ ਨਾਲ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰਾਂਗੇ। ਨਾਲ ਹੀ ਇਹ ਵੀ ਦੱਸਾਂਗੇ ਕਿ ਕਿਵੇਂ ਇਸ ਮੁੱਛ-ਫੁੱਟ ਗੱਭਰੂ ਨੇ ਆਪਣੇ ਬਾਹੂਬਲ ਨਾਲ ਅਫਗਾਨਾਂ ਦੇ ਮੂੰਹ ਮੋੜੇ ਅਤੇ ਕਿਵੇਂ ਉਹਨਾਂ ਨੂੰ ਹਿੰਦ ਦੇ ਇਲਾਕੇ ਵਿੱਚੋਂ ਭੱਜਣ ਲਈ ਮਜਬੂਰ ਕੀਤਾ। ਮਹਾਰਾਜਾ ਰਣਜੀਤ ਸਿੰਘ ਨੇ ਅੱਗੇ ਜਾ ਕੇ ਅਫਗਾਨਾਂ ਦੀ ਐਸੀ ਦੁਰਗਤੀ ਕੀਤੀ ਕਿ ਉਹ ਮੁੜ ਕਦੇ ਵੀ ਭਾਰਤ ਤੇ ਹਮਲਾ ਕਰਨ ਦੀ ਹਿੰਮਤ ਨਾ ਜੁਟਾ ਸਕੇ। ਵੀਡੀਓ ਵੇਖਣ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਅਤੇ ਬੈਲ ਵਾਲਾ ਆਈਕਨ ਵੀ ਦਬਾ ਲਵੋ ਤਾਂ ਜੋ ਤੁਹਾਨੂੰ ਅਗਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲਦੇ ਰਹਿਣ। ਅਸਲ ਵਿੱਚ ਸਤਾਰਾਂ ਸੌ ਸੰਤਾਲੀ ਤੋਂ ਲੈ ਕੇ ਸਤਾਰਾਂ ਸੌ ਉਣਹੱਤਰ ਈਸਵੀ ਤੱਕ ਅਫਗਾਨ ਸ਼ਾਸਕ ਅਹਿਮਦ ਸ਼ਾਹ ਅਬਦਾਲੀ ਨੇ ਭਾਰਤ ਉੱਤੇ ਨੌ ਹਮਲੇ ਕੀਤੇ ਅਤੇ ਭਾਰੀ ਲੁੱਟਮਾਰ ਕੀਤੀ। ਅਬਦਾਲੀ ਦੀ ਮੌਤ ਤੋਂ ਬਾਅਦ ਉਸ ਦਾ ਪੁੱਤਰ ਤੈਮੂਰ ਤਾਂ ਕੁਝ ਖਾਸ ਨਾ ਕਰ ਸਕਿਆ, ਪਰੰਤੂ ਉਸ ਦੇ ਪੋਤਰੇ ਸ਼ਾਹ ਜ਼ਮਾਨ, ਸ਼ਾਹ ਸ਼ੁਜਾ ਅਤੇ ਸ਼ਾਹ ਮੁਹੰਮਦ ਵੱਲੋਂ ਭਾਰਤ ਤੇ ਕਈ ਹਮਲੇ ਕੀਤੇ ਗਏ। ਸ਼ਾਹ ਜ਼ਮਾਨ ਨੇ ਆਪਣੇ ਦਾਦੇ ਅਹਿਮਦ ਸ਼ਾਹ ਅਬਦਾਲੀ ਵਾਂਗ ਹਿੰਦ ਨੂੰ ਫਤਿਹ ਕਰਨ ਦੇ ਸੁਪਨੇ ਵੇਖਣੇ ਸ਼ੁਰੂ ਕਰ ਦਿੱਤੇ। ਦਿੱਲੀ ਵੱਲ ਨੂੰ ਜਾਣ ਲਈ ਅਫਗਾਨਾਂ ਨੂੰ ਪੰਜਾਬ ਦੀ ਧਰਤੀ ਤੋਂ ਹੋ ਕੇ ਲੰਘਣਾ ਪੈਂਦਾ ਸੀ ਅਤੇ ਇਹੀ ਰਾਹ ਅਫਗਾਨਾਂ ਲਈ ਮੁਸੀਬਤ ਬਣ ਗਿਆ। ਸ਼ਾਹ ਜ਼ਮਾਨ ਨੇ ਆਪਣੀ ਤੀਹ ਹਜ਼ਾਰ ਸਿਪਾਹੀਆਂ ਦੀ ਫੌਜ ਨਾਲ ਅਫਗਾਨ ਤੋਂ ਦਿੱਲੀ ਵੱਲ ਨੂੰ ਕੂਚ ਕਰ ਦਿੱਤਾ। ਇਹ ਫੌਜ ਪੂਰੀ ਤਰ੍ਹਾਂ ਹਥਿਆਰਾਂ ਨਾਲ ਲੈਸ ਸੀ ਅਤੇ ਫੌਜ ਵਿੱਚ ਚੋਟੀ ਦੇ ਅਫਗਾਨ ਲੜਾਕੇ ਸ਼ਾਮਲ ਸਨ। ਸ਼ਾਹ ਜ਼ਮਾਨ ਨੂੰ ਹਿੰਦ ਦੇ ਕਈ ਸ਼ਾਸਕਾਂ ਤੋਂ ਉਮੀਦ ਸੀ ਕਿ ਉਹ ਇਸ ਮੁਹਿੰਮ ਵਿੱਚ ਉਸ ਦਾ ਸਾਥ ਦੇਣਗੇ। ਕਸੂਰ ਦੇ ਸ਼ਾਸਕ ਨਿਜ਼ਾਮੂਦੀਨ ਖਾਂ ਅਤੇ ਪਟਿਆਲੇ ਦੇ ਸ਼ਾਸਕ ਸਾਹਿਬ ਸਿੰਘ ਨੇ ਸ਼ਾਹ ਜ਼ਮਾਨ ਨੂੰ ਮਦਦ ਦਾ ਭਰੋਸਾ ਦਿੱਤਾ। ਇਹੀ ਨਹੀਂ, ਰੋਹੇਲਿਆਂ, ਅਵਧ ਦੇ ਵਜ਼ੀਰ ਅਤੇ ਇੱਥੋਂ ਤੱਕ ਕਿ ਮੈਸੂਰ ਦੇ ਟੀਪੂ ਸੁਲਤਾਨ ਨੇ ਵੀ ਅਫਗਾਨ ਸ਼ਾਸਕ ਅੱਗੇ ਹੱਥ ਖੜ੍ਹੇ ਕਰ ਦਿੱਤੇ। ਹਿੰਦ ਦੇ ਇਹਨਾਂ ਸਾਰੇ ਸ਼ਾਸਕਾਂ ਨੇ ਅਫਗਾਨਾਂ ਨੂੰ ਯਕੀਨ ਦਿਵਾਇਆ ਕਿ ਦਿੱਲੀ ਨਾਲ ਜੰਗ ਦੇ ਦੌਰਾਨ ਉਹ ਅਫਗਾਨਾਂ ਦਾ ਸਾਥ ਦੇਣਗੇ। ਅਜਿਹੇ ਹਫੜਾ ਦਫੜੀ ਵਾਲੇ ਮਾਹੌਲ ਵਿੱਚ ਕੇਵਲ ਪੰਜਾਬੀ ਹੀ ਸਨ ਜੋ ਅਫਗਾਨਾਂ ਦੇ ਮੂਹਰੇ ਡਟਣ ਅਤੇ ਉਹਨਾਂ ਦਾ ਰਾਹ ਰੋਕਣ ਲਈ ਸਾਹਮਣੇ ਆਏ। ਉਸ ਵੇਲੇ ਪੰਜਾਬ ਦੇ ਸਿੱਖ ਅੱਡ-ਅੱਡ ਬਾਰਾਂ ਮਿਸਲਾਂ ਦੇ ਅਧੀਨ ਸਨ, ਜੋ ਆਪਣੇ ਛੋਟੇ-ਛੋਟੇ ਸੂਬਿਆਂ ਲਈ ਆਪਸ ਵਿੱਚ ਲੜਦੀਆਂ ਰਹਿੰਦੀਆਂ ਸਨ। ਬੇਸ਼ੱਕ ਇਹਨਾਂ ਮਿਸਲਾਂ ਦੀ ਆਪਸ ਵਿੱਚ ਤਕਰਾਰ ਚੱਲਦੀ ਰਹਿੰਦੀ ਸੀ, ਪਰੰਤੂ ਬਾਹਰੀ ਧਾੜਵੀਆਂ ਦੇ ਹਮਲਿਆਂ ਦੌਰਾਨ ਇਹ ਸਾਰੀਆਂ ਮਿਸਲਾਂ ਇਕਜੁੱਟ ਹੋ ਕੇ ਲੜਦੀਆਂ ਸਨ। ਦੁਸ਼ਮਣ ਕਮਜ਼ੋਰ ਹੁੰਦਾ ਤਾਂ ਇਹ ਮਿਸਲਾਂ ਉਸ ਨਾਲ ਸਿੱਧੀ ਟੱਕਰ ਲੈਂਦੀਆਂ, ਪਰੰਤੂ ਜੇਕਰ ਦੁਸ਼ਮਣ ਦੀਆਂ ਫੌਜਾਂ ਤਾਕਤਵਰ ਹੁੰਦੀਆਂ ਤਾਂ ਮਿਸਲਾਂ ਦੇ ਸਰਦਾਰ ਆਪਣੇ ਇਲਾਕੇ ਛੱਡ ਕੇ ਪਹਾੜਾਂ ਵੱਲ ਨਿਕਲ ਲੈਂਦੇ ਅਤੇ ਧਾੜਵੀਆਂ ਦੇ ਵਾਪਸ ਮੁੜਨ ਤੋਂ ਬਾਅਦ ਹੀ ਆਪਣੇ ਇਲਾਕਿਆਂ ਵਿੱਚ ਆਉਂਦੇ। ਕਈ ਵਾਰ ਇਹਨਾਂ ਦੇ ਇਲਾਕਿਆਂ ਤੇ ਦੁਸ਼ਮਣਾਂ ਦਾ ਕਬਜ਼ਾ ਵੀ ਹੋ ਜਾਂਦਾ, ਜਿਸ ਨੂੰ ਛੁਡਾਉਣ ਲਈ ਵੀ ਉਹਨਾਂ ਨੂੰ ਜੱਦੋ-ਜਹਿਦ ਕਰਨੀ ਪੈਂਦੀ। ਇਸ ਸਮੇਂ ਦੌਰਾਨ ਸੋਲਾਂ ਸਾਲਾਂ ਦਾ ਰਣਜੀਤ ਸਿੰਘ ਆਪਣੇ ਪਿਤਾ ਮਹਾ ਸਿੰਘ ਦੀ ਥਾਂ ਮਿਸਲ ਸ਼ੁਕਰਚੱਕੀਆ ਦੀ ਵਾਗਡੋਰ ਸੰਭਾਲ ਰਿਹਾ ਸੀ, ਜਿਸ ਦਾ ਇਲਾਕਾ ਗੁਜਰਾਂਵਾਲਾ ਸੀ। ਸਿੱਖ ਮਿਸਲਾਂ ਵਿੱਚ ਸਭ ਤੋਂ ਤਾਕਤਵਰ ਭੰਗੀ ਮਿਸਲ ਗਿਣੀ ਜਾਂਦੀ ਸੀ, ਜਿਸ ਦਾ ਲਾਹੌਰ ਤੇ ਕਬਜ਼ਾ ਸੀ। ਇਹਨਾਂ ਦੋਹਾਂ ਮਿਸਲਾਂ ਦੇ ਇਲਾਕੇ ਹੀ ਆਮ ਤੌਰ ਤੇ ਅਫਗਾਨਾਂ ਦੇ ਰਾਹ ਵਿੱਚ ਆਉਂਦੇ ਸਨ। ਸ਼ਾਹ ਜ਼ਮਾਨ ਦੀਆਂ ਫੌਜਾਂ ਦੀ ਚੜ੍ਹਾਈ ਦੀ ਖਬਰ ਜਦੋਂ ਮਿਸਲਾਂ ਦੇ ਸਰਦਾਰਾਂ ਤੱਕ ਪਹੁੰਚੀ ਤਾਂ ਸਾਰੇ ਸਰਦਾਰਾਂ ਨੇ ਆਪਣੇ ਪਰਿਵਾਰਾਂ ਨੂੰ ਸੁਰੱਖਿਅਤ ਕੱਢ ਕੇ ਪਹਾੜਾਂ ਤੇ ਭੇਜ ਦਿੱਤਾ। ਸਾਹਿਬ ਸਿੰਘ ਭੰਗੀ ਨੇ ਅਫਗਾਨਾਂ ਨਾਲ ਟੱਕਰ ਲੈਣ ਦੀ ਕੋਸ਼ਿਸ਼ ਕੀਤੀ, ਪਰੰਤੂ ਛੇਤੀ ਹੀ ਉਹ ਪਿੱਛੇ ਹਟ ਗਿਆ ਅਤੇ ਅੰਮ੍ਰਿਤਸਰ ਆ ਗਿਆ। ਸ਼ੁਕਰਚੱਕੀਆ ਮਿਸਲ ਦੇ ਮੁਖੀ ਨੌਜਵਾਨ ਰਣਜੀਤ ਸਿੰਘ ਕੋਲੇ ਵੀ ਕੇਵਲ ਦਸ ਹਜ਼ਾਰ ਲੜਾਕੇ ਹੀ ਸਨ, ਜਿਸ ਕਾਰਨ ਉਹ ਵੀ ਆਪਣਾ ਇਲਾਕਾ ਛੱਡ ਕੇ ਅੰਮ੍ਰਿਤਸਰ ਪਹੁੰਚ ਗਿਆ।
ਛੇਤੀ ਹੀ ਲਾਹੌਰ ਅਤੇ ਗੁਜਰਾਂਵਾਲਾ ਉੱਤੇ ਅਫ਼ਗਾਨਾਂ ਦਾ ਕਬਜ਼ਾ ਹੋ ਗਿਆ। ਅੰਮ੍ਰਿਤਸਰ ਵਿਖੇ ਸਾਰੀਆਂ ਮਿਸਲਾਂ ਦੇ ਸਰਦਾਰਾਂ ਦਾ ਇਕੱਠ ਬੁਲਾਇਆ ਗਿਆ, ਜਿੱਥੇ ਸਭ ਨੇ ਸਥਿਤੀ ਨਾਲ ਨਜਿੱਠਣ ਲਈ ਮਿਲ ਕੇ ਸਲਾਹ ਮਸ਼ਵਰਾ ਕੀਤਾ। ਜ਼ਿਆਦਾਤਰ ਸਰਦਾਰਾਂ ਨੇ ਸਲਾਹ ਦਿੱਤੀ ਕਿ ਧਾੜਵੀਆਂ ਨਾਲ ਲੜਨ ਦਾ ਕੋਈ ਫਾਇਦਾ ਨਹੀਂ ਹੈ। ਉਹਨਾਂ ਆਖਿਆ ਕਿ ਅਫ਼ਗਾਨਾਂ ਨੂੰ ਅੱਗੇ ਵਧ ਕੇ ਲੁੱਟਮਾਰ ਕਰਨ ਦਿੱਤੀ ਜਾਵੇ ਅਤੇ ਲੁੱਟ ਦਾ ਮਾਲ ਲੈ ਕੇ ਵਾਪਸ ਮੁੜਦਿਆਂ ਉੱਤੇ ਹਮਲੇ ਕੀਤੇ ਜਾਣ। ਪਰੰਤੂ ਰਣਜੀਤ ਸਿੰਘ ਨੂੰ ਇਹ ਗੱਲ ਮਨਜ਼ੂਰ ਨਹੀਂ ਸੀ। ਨੌਜਵਾਨ ਰਣਜੀਤ ਸਿੰਘ ਨੇ ਭਰੀ ਸਭਾ ਵਿੱਚ ਤਲਵਾਰ ਖਿੱਚ ਕੇ ਸਰਦਾਰਾਂ ਨੂੰ ਮੈਦਾਨਾਂ ਵਿੱਚ ਹੀ ਟਿਕੇ ਰਹਿਣ ਲਈ ਆਖਿਆ। ਰਣਜੀਤ ਸਿੰਘ ਨੇ ਕਿਹਾ ਕਿ ਸਾਨੂੰ ਉਹਨਾਂ ਲੋਕਾਂ ਦੀ ਰਾਖੀ ਕਰਨੀ ਚਾਹੀਦੀ ਹੈ ਜਿਨ੍ਹਾਂ ਤੋਂ ਰਾਖੀ ਕਰ ਵਸੂਲਿਆ ਜਾ ਰਿਹਾ ਹੈ। ਰਣਜੀਤ ਸਿੰਘ ਦੀ ਇਸ ਬਹਾਦਰੀ ਨੇ ਸਾਰਾ ਪਾਸਾ ਹੀ ਪਲਟ ਦਿੱਤਾ। ਸਾਰੇ ਸਰਦਾਰ ਉਸ ਦਾ ਸਾਥ ਦੇਣ ਲਈ ਤਿਆਰ ਹੋ ਗਏ ਅਤੇ ਸਾਰੀਆਂ ਫੌਜਾਂ ਦੀ ਕਮਾਨ ਰਣਜੀਤ ਸਿੰਘ ਨੂੰ ਸੌਂਪ ਦਿੱਤੀ ਗਈ। ਰਣਜੀਤ ਸਿੰਘ ਫੌਜਾਂ ਨੂੰ ਲੈ ਕੇ ਤੁਰੰਤ ਲਾਹੌਰ ਦੇ ਬਾਹਰ-ਬਾਹਰ ਪਹੁੰਚਿਆ ਅਤੇ ਦਿਹਾਤੀ ਇਲਾਕਿਆਂ ਵਿੱਚੋਂ ਅਫ਼ਗਾਨਾਂ ਨੂੰ ਖਦੇੜ ਦਿੱਤਾ। ਰਾਤ ਨੂੰ ਉਸਨੇ ਲਾਹੌਰ ਦੀ ਘੇਰਾਬੰਦੀ ਕਰ ਲਈ, ਜੋ ਲੰਬੇ ਸਮੇਂ ਤੱਕ ਬਣੀ ਰਹੀ। ਹਰ ਰਾਤ ਰਣਜੀਤ ਸਿੰਘ ਆਪਣੀ ਫੌਜੀ ਟੁਕੜੀਆਂ ਨੂੰ ਲੈ ਕੇ ਅਫ਼ਗਾਨਾਂ ਦੇ ਅੱਡ-ਅੱਡ ਠਿਕਾਣਿਆਂ ਤੇ ਹਮਲੇ ਕਰਦਾ ਅਤੇ ਜਦੋਂ ਤੱਕ ਅਫ਼ਗਾਨ ਸੰਭਲਦੇ ਉਹ ਪਿੱਛੇ ਹਟ ਜਾਂਦਾ। ਇਸ ਤਰ੍ਹਾਂ ਉਸਨੇ ਅਫ਼ਗਾਨਾਂ ਦੇ ਨੱਕ ਵਿੱਚ ਦਮ ਕਰੀ ਰੱਖਿਆ। ਇਸੇ ਦੌਰਾਨ ਅਫ਼ਗਾਨਿਸਤਾਨ ਵਿੱਚ ਸ਼ਾਹ ਜ਼ਮਾਨ ਦੇ ਭਾਈ ਸ਼ਾਹ ਮੁਹੰਮਦ ਨੇ ਬਗਾਵਤ ਕਰ ਦਿੱਤੀ। ਇਸ ਬਗਾਵਤ ਨੂੰ ਕੁਚਲਣ ਲਈ ਸ਼ਾਹ ਜ਼ਮਾਨ ਨੂੰ ਵਾਪਸ ਅਫ਼ਗਾਨ ਮੁੜਨਾ ਪਿਆ। ਸ਼ਾਹ ਜ਼ਮਾਨ ਜਾਂਦਾ ਹੋਇਆ ਆਪਣੇ ਜਰਨੈਲ ਸ਼ਾਹ ਨਾਚੀ ਖਾਨ ਨੂੰ ਬਾਰਾਂ ਹਜ਼ਾਰ ਸਿਪਾਹੀਆਂ ਸਮੇਤ ਲਾਹੌਰ ਵਿਖੇ ਹੀ ਤੈਨਾਤ ਕਰ ਗਿਆ। ਸ਼ਾਹ ਜ਼ਮਾਨ ਦੇ ਲਾਹੌਰੋਂ ਨਿਕਲਣ ਦੀ ਖਬਰ ਸੁਣਦਿਆਂ ਹੀ ਰਣਜੀਤ ਸਿੰਘ ਦੀਆਂ ਫੌਜਾਂ ਨੇ ਉਸ ਦਾ ਪਿੱਛਾ ਕਰਨਾ ਸ਼ੁਰੂ ਕਰ ਦਿੱਤਾ ਅਤੇ ਅੰਤ ਤੱਕ ਉਸ ਨਾਲ ਖੈਬੜਦੇ ਗਏ। ਸ਼ਾਹ ਜ਼ਮਾਨ ਦੇ ਜਰਨੈਲ ਸ਼ਾਹ ਨਾਚੀ ਖਾਨ ਨੂੰ ਜਦੋਂ ਸਿੱਖ ਫੌਜਾਂ ਦੀਆਂ ਕਾਰਵਾਈਆਂ ਦਾ ਪਤਾ ਲੱਗਿਆ ਤਾਂ ਉਸਨੇ ਸਿੱਖ ਫੌਜਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰੰਤੂ ਇਸ ਦੀ ਇਹ ਕੋਸ਼ਿਸ਼ ਕਿਸੇ ਕੰਮ ਨਾ ਆਈ। ਸਿੱਖ ਫੌਜਾਂ ਨੇ ਸ਼ਾਹ ਨਾਚੀ ਖਾਨ ਨੂੰ ਵੀ ਮੂਹਰੇ ਲਾ ਲਿਆ। ਰਣਜੀਤ ਸਿੰਘ ਦੀ ਅਗਵਾਈ ਵਿੱਚ ਸਿੱਖ ਫੌਜਾਂ ਦੇ ਰੋਹ ਨੂੰ ਵੇਖਦਿਆਂ ਸ਼ਾਹ ਨਾਚੀ ਖਾਨ ਵੀ ਗੁਜਰਾਤ ਵੱਲ ਨੂੰ ਭੱਜ ਨਿਕਲਿਆ। ਰਣਜੀਤ ਸਿੰਘ ਨੇ ਅਫ਼ਗਾਨਾਂ ਦੀਆਂ ਫੌਜਾਂ ਦਾ ਪਿੱਛਾ ਕੀਤਾ ਅਤੇ ਧਾੜਵੀਆਂ ਨੂੰ ਘੇਰ-ਘੇਰ ਕੇ ਮੌਤ ਦੇ ਘਾਟ ਉਤਾਰਿਆ। ਰਣਜੀਤ ਸਿੰਘ ਨੇ ਅਫ਼ਗਾਨਾਂ ਦੇ ਚੰਗੇ ਆਹੂ ਲਾਹੇ ਅਤੇ ਇਸੇ ਦੌਰਾਨ ਅਫ਼ਗਾਨ ਫੌਜਾਂ ਦਾ ਜਰਨੈਲ ਸ਼ਾਹ ਨਾਚੀ ਖਾਨ ਵੀ ਮਾਰਿਆ ਗਿਆ। ਅਫ਼ਗਾਨਾਂ ਉੱਤੇ ਹੋਈ ਇਸ ਵੱਡੀ ਜਿੱਤ ਨੇ ਰਣਜੀਤ ਸਿੰਘ ਨੂੰ ਇੱਕ ਮਾਮੂਲੀ ਮਿਸਲ ਦੇ ਸਰਦਾਰ ਤੋਂ ਪੰਜਾਬ ਦਾ ਨਾਇਕ ਬਣਾ ਦਿੱਤਾ। ਉਧਰ ਦੂਜੇ ਪਾਸੇ ਸ਼ਾਹ ਜ਼ਮਾਨ ਨੂੰ ਇਸ ਹਾਰ ਕਾਰਨ ਡੂੰਘੀ ਨਮੋਸ਼ੀ ਦਾ ਸਾਹਮਣਾ ਕਰਨਾ ਪਿਆ। ਹੁਣ ਉਹ ਦਿੱਲੀ ਜਿੱਤਣ ਨਾਲੋਂ ਸਿੱਖਾਂ ਨੂੰ ਸਬਕ ਸਿਖਾਉਣ ਲਈ ਜ਼ਿਆਦਾ ਉਤਾਵਲਾ ਸੀ। ਉਸਨੇ ਘਰੇਲੂ ਸਮੱਸਿਆ ਨਾਲ ਨਜਿੱਠਣ ਤੋਂ ਬਾਅਦ ਅਗਲੇ ਹੀ ਸਾਲ ਫੇਰ ਹਿੰਦ ਵੱਲ ਕੂਚ ਕਰ ਦਿੱਤਾ। ਉਸ ਦੀਆਂ ਫੌਜਾਂ ਦੀ ਅਗਵਾਈ ਸ਼ਾਹ ਨਾਚੀ ਖਾਨ ਦਾ ਪੁੱਤਰ ਕਰ ਰਿਹਾ ਸੀ, ਜੋ ਸਿੱਖਾਂ ਤੋਂ ਆਪਣੇ ਪਿਤਾ ਦੀ ਮੌਤ ਦਾ ਬਦਲਾ ਵੀ ਲੈਣਾ ਚਾਹੁੰਦਾ ਸੀ। ਉਸਨੇ ਅਫ਼ਗਾਨਾਂ ਨੂੰ ਜਹਾਦ ਦਾ ਨਾਅਰਾ ਦੇ ਕੇ ਫੌਜ ਵਿੱਚ ਭਰਤੀ ਕੀਤਾ ਅਤੇ ਫੌਜ ਨੂੰ ਲੁੱਟਮਾਰ ਕਰਨ ਦੀ ਖੁੱਲ੍ਹ ਵੀ ਦਿੱਤੀ। ਅਫ਼ਗਾਨਾਂ ਦੀ ਭਾਰੀ ਫੌਜ ਨੂੰ ਆਉਂਦਿਆਂ ਵੇਖ ਇੱਕ ਵਾਰ ਫੇਰ ਰਣਜੀਤ ਸਿੰਘ ਅਤੇ ਹੋਰ ਸਰਦਾਰ ਅੰਮ੍ਰਿਤਸਰ ਵਿਖੇ ਇਕੱਠੇ ਹੋਏ। ਅਫ਼ਗਾਨਾਂ ਨੇ ਗੁਜਰਾਤ ਤੇ ਕਬਜ਼ਾ ਕਰ ਲਿਆ ਅਤੇ ਗੁਜਰਾਂਵਾਲਾ ਨੂੰ ਵੀ ਲੁੱਟਿਆ ਗਿਆ। ਬਹੁਤੇ ਸਰਦਾਰਾਂ ਨੇ ਫਿਰ ਤੋਂ ਪਹਾੜਾਂ ਵੱਲ ਜਾਣ ਦਾ ਫੈਸਲਾ ਕਰ ਲਿਆ, ਪਰੰਤੂ ਫਿਰ ਤੋਂ ਰਣਜੀਤ ਸਿੰਘ ਨੇ ਉਹਨਾਂ ਨੂੰ ਹੌਸਲਾ ਦਿੱਤਾ ਅਤੇ ਮੁਕਾਬਲਾ ਕਰਨ ਲਈ ਪ੍ਰੇਰਿਆ। ਰਣਜੀਤ ਸਿੰਘ ਦਾ ਸਾਥ ਨਕਈ ਮਿਸਲ ਦੀ ਮੁਖੀ ਅਤੇ ਉਸ ਦੀ ਸੱਸ ਸਦਾ ਕੌਰ ਅਤੇ ਉਸ ਦੇ ਨਜ਼ਦੀਕੀ ਰਿਸ਼ਤੇਦਾਰ ਦਲ ਸਿੰਘ ਨੇ ਦਿੱਤਾ। ਸਾਰੀਆਂ ਮਿਸਲਾਂ ਦੇ ਸਰਦਾਰ ਇੱਕ ਵਾਰ ਫਿਰ ਰਣਜੀਤ ਸਿੰਘ ਦੀ ਅਗਵਾਈ ਵਿੱਚ ਇਕੱਠੇ ਹੋ ਗਏ। ਸਿੱਖ ਸਰਦਾਰਾਂ ਨੇ ਆਪਣੇ ਪਰਿਵਾਰ ਪਹਿਲਾਂ ਹੀ ਜੰਮੂ ਵੱਲ ਭੇਜ ਦਿੱਤੇ ਸਨ, ਪਰੰਤੂ ਸ਼ਾਹ ਜ਼ਮਾਨ ਨੇ ਜੰਮੂ ਦੇ ਰਾਜੇ ਸੰਸਾਰ ਚੰਦ ਨੂੰ ਹੁਕਮ ਦਿੱਤਾ ਕਿ ਉਹ ਸਿੱਖਾਂ ਨੂੰ ਪਨਾਹ ਨਾ ਦੇਵੇ, ਕਿਉਂਕਿ ਉਹ ਸਿੱਖਾਂ ਦਾ ਖੁਰਾ ਖੋਜ ਮਿਟਾਉਣ ਲਈ ਆਇਆ ਹੈ। ਸਤਾਈ ਨਵੰਬਰ ਸਤਾਰਾਂ ਸੌ ਅਠਾਨਵੇਂ ਈਸਵੀ ਨੂੰ ਸ਼ਾਹ ਜ਼ਮਾਨ ਲਾਹੌਰ ਵਿੱਚ ਦਾਖਲ ਹੋਇਆ। ਪਹਿਲਾਂ ਵਾਂਗ ਹੀ ਕਸੂਰ ਦਾ ਨਿਜ਼ਾਮੂਦੀਨ, ਪਟਿਆਲੇ ਦਾ ਸਾਹਿਬ ਸਿੰਘ ਅਤੇ ਕਾਂਗੜੇ ਦਾ ਸੰਸਾਰ ਚੰਦ ਸ਼ਾਹ ਜ਼ਮਾਨ ਦੇ ਹੱਕ ਵਿੱਚ ਭੁਗਤ ਗਏ। ਅਫ਼ਗਾਨਾਂ ਦੇ ਵਿਰੋਧ ਵਿੱਚ ਫੇਰ ਤੋਂ ਮਾਝੇ ਦੇ ਸਿੱਖ ਹੀ ਰਹਿ ਗਏ, ਜਿਨ੍ਹਾਂ ਦੀ ਅਗਵਾਈ ਰਣਜੀਤ ਸਿੰਘ ਕਰ ਰਿਹਾ ਸੀ। ਰਣਜੀਤ ਸਿੰਘ ਨੇ ਇੱਕ ਵਾਰ ਫੇਰ ਅਫ਼ਗਾਨਾਂ ਨਾਲ ਟਾਕਰੇ ਲਈ ਕਮਰ ਕੱਸ ਲਈ। ਕਸੂਰ ਦੇ ਨਿਜ਼ਾਮੂਦੀਨ ਨੇ ਸਿੱਖਾਂ ਤੇ ਪਹਿਲਾ ਹਮਲਾ ਕੀਤਾ, ਜਿਸ ਨੂੰ ਰਣਜੀਤ ਸਿੰਘ ਨੇ ਬੁਰੀ ਤਰ੍ਹਾਂ ਲਤਾੜਿਆ।
ਜਦੋਂ ਤੱਕ ਅਫ਼ਗਾਨਾਂ ਵੱਲੋਂ ਹੋਰ ਮਦਦ ਪਹੁੰਚਦੀ, ਸਿੰਘ ਹਮਲਾ ਕਰਕੇ ਨਿਕਲ ਗਏ। ਗੁੱਸੇ ਵਿੱਚ ਸ਼ਾਹ ਜ਼ਮਾਨ ਨੇ ਅਫ਼ਗਾਨੀ ਫੌਜ ਨੂੰ ਅੰਮ੍ਰਿਤਸਰ ਵੱਲ ਰਵਾਨਾ ਕੀਤਾ, ਜਿੱਥੇ ਮਿਸਲਾਂ ਦੇ ਸਰਦਾਰ ਰਣਜੀਤ ਸਿੰਘ ਦੀ ਅਗਵਾਈ ਵਿੱਚ ਮੁੜ ਹਮਲੇ ਲਈ ਤਿਆਰ ਸਨ। ਰਣਜੀਤ ਸਿੰਘ ਨੇ ਆਪਣੀ ਫੌਜ ਨਾਲ ਅੰਮ੍ਰਿਤਸਰ ਤੋਂ ਬਾਹਰ ਨਿਕਲ ਕੇ ਅਫ਼ਗਾਨਾਂ ਦੇ ਫੌਜੀ ਦਸਤੇ ਨੂੰ ਡੱਕ ਲਿਆ। ਦੋਹਾਂ ਧਿਰਾਂ ਵਿੱਚ ਤਿੰਨ ਘੰਟਿਆਂ ਤੱਕ ਘਮਾਸਾਨ ਦੀ ਲੜਾਈ ਹੁੰਦੀ ਰਹੀ। ਸਿੱਖ ਫੌਜਾਂ ਦਾ ਹੌਸਲਾ ਵੇਖ ਕੇ ਅਫ਼ਗਾਨ ਪਿੱਛੇ ਹਟਣ ਨੂੰ ਮਜਬੂਰ ਹੋ ਗਏ। ਰਣਜੀਤ ਸਿੰਘ ਦੀ ਅਗਵਾਈ ਵਿੱਚ ਫੌਜਾਂ ਨੇ ਲਾਹੌਰ ਦੀਆਂ ਬਾਹਰੀ ਦੀਵਾਰਾਂ ਤੱਕ ਅਫ਼ਗਾਨੀ ਫੌਜਾਂ ਦਾ ਪਿੱਛਾ ਕੀਤਾ ਅਤੇ ਉਹਨਾਂ ਦਾ ਵੱਡਾ ਨੁਕਸਾਨ ਕੀਤਾ। ਉਸ ਨੇ ਖੜ੍ਹੀਆਂ ਫਸਲਾਂ ਨੂੰ ਅੱਗ ਦੇ ਹਵਾਲੇ ਕਰਨ ਦੇ ਆਦੇਸ਼ ਦੇ ਦਿੱਤੇ ਤਾਂ ਜੋ ਅਫ਼ਗਾਨਾਂ ਨੂੰ ਅਨਾਜ ਨਾ ਮਿਲ ਸਕੇ। ਕਈ ਦਿਨਾਂ ਤੱਕ ਸਿੱਖ ਫੌਜਾਂ ਨੇ ਲਾਹੌਰ ਨੂੰ ਘੇਰਾ ਪਾਈ ਰੱਖਿਆ। ਰਣਜੀਤ ਸਿੰਘ ਦੀ ਕਿਲ੍ਹੇਬੰਦੀ ਨੂੰ ਵੇਖਦਿਆਂ ਸ਼ਾਹ ਜ਼ਮਾਨ ਨੂੰ ਮਹਿਸੂਸ ਹੋਣ ਲੱਗਿਆ ਕਿ ਹੁਣ ਸਿੱਖਾਂ ਦੀ ਨਾਕੇਬੰਦੀ ਤੋੜ ਕੇ ਦਿੱਲੀ ਤੱਕ ਪਹੁੰਚਣਾ ਸੰਭਵ ਨਹੀਂ ਹੈ। ਸ਼ਾਹ ਜ਼ਮਾਨ ਨੇ ਸਥਿਤੀ ਨੂੰ ਵੇਖਦਿਆਂ ਆਪਣਾ ਪੈਂਤੜਾ ਬਦਲ ਦਿੱਤਾ। ਉਸ ਨੇ ਸਿੱਖ ਸਰਦਾਰਾਂ ਨਾਲ ਗੱਲਬਾਤ ਕਰਨ ਲਈ ਆਪਣਾ ਸਫੀਰ ਅੰਮ੍ਰਿਤਸਰ ਭੇਜਿਆ। ਉਸ ਨੇ ਸਿੱਖ ਸਰਦਾਰਾਂ ਨੂੰ ਯਕੀਨ ਦਿਵਾਇਆ ਕਿ ਸਿੱਖਾਂ ਦੀ ਜਾਨ ਮਾਲ ਦੀ ਸੁਰੱਖਿਆ ਕੀਤੀ ਜਾਵੇਗੀ ਅਤੇ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਕੀਤਾ ਜਾਵੇਗਾ। ਉਸ ਨੇ ਕਈ ਸਰਦਾਰਾਂ ਨੂੰ ਨਕਦੀ ਅਤੇ ਜਗੀਰਾਂ ਦੇ ਲਾਲਚ ਵੀ ਦਿੱਤੇ ਅਤੇ ਮਿਸਲਾਂ ਵਿੱਚ ਪਾੜ ਪਾਉਣ ਦੀ ਕੋਸ਼ਿਸ਼ਾਂ ਵੀ ਕੀਤੀਆਂ, ਪਰੰਤੂ ਸ਼ਾਹ ਜ਼ਮਾਨ ਦੀ ਕੋਈ ਵੀ ਚਾਲ ਸਿਰੇ ਨਾ ਚੜ੍ਹ ਸਕੀ। ਸਿੱਖ ਸਰਦਾਰਾਂ ਨੇ ਸ਼ਾਹ ਜ਼ਮਾਨ ਨੂੰ ਸੰਦੇਸ਼ ਭੇਜਿਆ ਕਿ ਉਹਨਾਂ ਨੇ ਤਲਵਾਰ ਦੇ ਬਲ ਨਾਲ ਹੀ ਇਲਾਕੇ ਲਏ ਹਨ ਅਤੇ ਤਲਵਾਰ ਦੇ ਜ਼ੋਰ ਨਾਲ ਹੀ ਉਹ ਇਹਨਾਂ ਦੀ ਰਾਖੀ ਕਰਨਗੇ। ਇਸ ਤਰ੍ਹਾਂ ਸ਼ਾਹ ਜ਼ਮਾਨ ਦਾ ਹਿੰਦ ਨੂੰ ਜਿੱਤਣ ਦਾ ਸੁਪਨਾ ਪੰਜਾਬੀਆਂ ਨੇ ਰਣਜੀਤ ਸਿੰਘ ਦੀ ਅਗਵਾਈ ਵਿੱਚ ਚਕਨਾਚੂਰ ਕਰ ਦਿੱਤਾ ਅਤੇ ਉਹ ਦਿੱਲੀ ਵੱਲ ਨੂੰ ਇੱਕ ਕਦਮ ਵੀ ਨਾ ਪੁੱਟ ਸਕਿਆ। ਲੰਬੇ ਸਮੇਂ ਦੀ ਘੇਰਾਬੰਦੀ ਦੇ ਕਾਰਨ ਅਫ਼ਗਾਨ ਵਿੱਚ ਵੀ ਗੜਬੜੀਆਂ ਸ਼ੁਰੂ ਹੋ ਗਈਆਂ, ਜਦੋਂ ਕਿ ਲਾਹੌਰ ਪਹੁੰਚੀ ਅਫ਼ਗਾਨ ਫੌਜ ਵਿੱਚ ਵੀ ਤਨਖਾਹਾਂ ਆਦਿ ਨਾ ਮਿਲਣ ਕਾਰਨ ਬਗਾਵਤ ਦੇ ਸੁਰ ਉੱਠਣ ਲੱਗ ਪਏ। ਆਖਰਕਾਰ ਸ਼ਾਹ ਜ਼ਮਾਨ ਹਿੰਦ ਨੂੰ ਫਤਿਹ ਕਰਨ ਦੇ ਆਪਣੇ ਮਨਸੂਬੇ ਨੂੰ ਦਿਲ ਵਿੱਚ ਹੀ ਲੈ ਕੇ ਅਫ਼ਗਾਨ ਨੂੰ ਵਾਪਸ ਪਰਤ ਗਿਆ। ਇਹ ਜਿੱਤ ਨੌਜਵਾਨ ਰਣਜੀਤ ਸਿੰਘ ਦੀ ਪਹਿਲੀ ਜਿੱਤ ਸੀ, ਜਿਸ ਨੇ ਅੰਗਰੇਜ਼ਾਂ ਨੂੰ ਵੀ ਉਸ ਦਾ ਮੁਰੀਦ ਬਣਾ ਦਿੱਤਾ। ਅੰਗਰੇਜ਼ ਰੈਜ਼ੀਡੈਂਟ ਕੋਲਿਨਜ਼ ਲਿਖਦਾ ਹੈ ਕਿ ਇਸ ਵੇਲੇ ਸਾਰੇ ਹਿੰਦ ਵਿੱਚ ਰਣਜੀਤ ਸਿੰਘ ਨੂੰ ਸਿੱਖ ਕੌਮ ਦਾ ਰਾਖਾ ਸਮਝਿਆ ਜਾਂਦਾ ਹੈ। ਉਸ ਨੇ ਲਿਖਿਆ ਕਿ ਇਹ ਰਣਜੀਤ ਸਿੰਘ ਦੀ ਬਹਾਦਰੀ ਦਾ ਹੀ ਸਿੱਟਾ ਹੈ ਕਿ ਪੰਜਾਬ ਦੀ ਧਰਤੀ ਬੰਜਰ ਹੋਣ ਤੋਂ ਬਚ ਗਈ। ਅੰਗਰੇਜ਼ ਅਫਸਰ ਨੇ ਲਿਖਿਆ ਕਿ ਇਹ ਉੱਤਰੀ ਧਾੜਵੀ ਅਫ਼ਗਾਨੀਆਂ ਇਰਾਨੀਆਂ ਦੀ ਫੌਜ ਆਪਣੇ ਘੋੜਿਆਂ ਤੇ ਜਿੱਧਰੋਂ ਵੀ ਲੰਘਦੀ ਹੈ, ਉਸ ਧਰਤੀ ਉੱਤੇ ਇੱਕ ਤੀਲਾ ਵੀ ਨਹੀਂ ਉੱਗਦਾ। ਪਰੰਤੂ ਰਣਜੀਤ ਸਿੰਘ ਨੇ ਨਾ ਕੇਵਲ ਉਹਨਾਂ ਦੇ ਘੋੜਿਆਂ ਦੀਆਂ ਮੁਹਾਰਾਂ ਮੋੜੀਆਂ, ਬਲਕਿ ਉਹਨਾਂ ਦੇ ਅਜਿਹੇ ਮੂੰਹ ਭੰਨੇ ਕਿ ਉਹ ਮੁੜ ਇਸ ਧਰਤੀ ਵੱਲ ਨਜ਼ਰ ਨਹੀਂ ਕਰਨਗੇ। ਬੇਸ਼ੱਕ ਰਣਜੀਤ ਸਿੰਘ ਬਚਪਨ ਤੋਂ ਹੀ ਆਪਣੇ ਪਿਤਾ ਮਹਾਂ ਸਿੰਘ ਦੀ ਅਗਵਾਈ ਵਿੱਚ ਜੰਗਾਂ ਯੁੱਧਾਂ ਵਿੱਚ ਹਿੱਸਾ ਲੈਂਦਾ ਰਿਹਾ ਸੀ, ਪਰੰਤੂ ਇਹ ਪਹਿਲੀ ਜੰਗ ਸੀ ਜੋ ਉਸਨੇ ਆਪਣੇ ਬਲਬੂਤੇ ਤੇ ਲੜੀ ਅਤੇ ਜਿੱਤ ਹਾਸਲ ਕੀਤੀ। ਇਸ ਤੋਂ ਪਹਿਲਾਂ ਵੀ ਸਿੱਖ ਅਫ਼ਗਾਨਾਂ ਅਤੇ ਇਰਾਕੀ ਧਾੜਵੀਆਂ ਨਾਲ ਛਾਪਾਮਾਰੀ ਯੁੱਧ ਕਰਦੇ ਰਹਿੰਦੇ ਸਨ, ਪਰੰਤੂ ਇਹ ਪਹਿਲੀ ਵਾਰ ਹੋਇਆ ਸੀ ਕਿ ਕਿਸੇ ਪੰਜਾਬੀ ਯੋਧੇ ਨੇ ਸਾਹਮਣੇ ਖੜ੍ਹੇ ਹੋ ਕੇ ਨਾ ਕੇਵਲ ਅਫ਼ਗਾਨਾਂ ਨੂੰ ਵੰਗਾਰਿਆ, ਬਲਕਿ ਉਹਨਾਂ ਦੀ ਅਜਿੱਤ ਹੋਣ ਦੀ ਮੜਕ ਨੂੰ ਵੀ ਭੰਨ ਦਿੱਤਾ। ਹਿੰਦ ਦੇ ਹੋਰ ਸ਼ਾਸਕਾਂ ਨੂੰ ਇਹ ਪਤਾ ਲੱਗ ਗਿਆ ਸੀ ਕਿ ਪੰਜਾਬ ਦੇ ਰਾਜ ਭਾਗ ਦੇ ਅਸਮਾਨ ਵਿੱਚ ਇੱਕ ਅਜਿਹਾ ਸੂਰਜ ਚੜ੍ਹ ਰਿਹਾ ਹੈ ਜੋ ਨਾ ਕੇਵਲ ਆਪਣੀ ਰੌਸ਼ਨੀ ਨੂੰ ਦੂਰ-ਦੂਰ ਤੱਕ ਫੈਲਾਏਗਾ, ਬਲਕਿ ਇਸ ਦੀ ਤਪਸ਼ ਵਿੱਚ ਵੱਡੇ-ਵੱਡੇ ਸੂਰਮੇ ਵੀ ਸੜ ਕੇ ਸੁਆਹ ਹੋ ਜਾਣਗੇ। ਅੱਗੇ ਚੱਲ ਕੇ ਰਣਜੀਤ ਸਿੰਘ ਪੰਜਾਬ ਦਾ ਮਹਾਰਾਜਾ ਬਣਿਆ ਅਤੇ ਉਸਨੇ ਵੱਡੀਆਂ ਮੱਲਾਂ ਮਾਰੀਆਂ। ਮਹਾਰਾਜਾ ਰਣਜੀਤ ਸਿੰਘ ਦੀਆਂ ਅਗਲੀਆਂ ਜੰਗਾਂ ਅਤੇ ਜਿੱਤਾਂ ਬਾਰੇ ਅਗਲੇ ਵੀਡੀਓ ਵਿੱਚ ਵਿਸਥਾਰ ਨਾਲ ਗੱਲ ਕਰਾਂਗੇ।